ਹਾਂ ਜੀ ਸਰ, ਅੱਜ ਜਿਹੜੀ ਦੀ ਤਾਜ਼ਾ ਖਬਰ ਜਿਹੜੀ ਆਈ ਆ ਕਿ ਬੀਐਸਪੀ ਦੇ ਜਿਹੜੇ ਰਾਕੇਸ਼ ਸੁਮਨ ਜੀ ਆ, ਅੱਜ ਉਹਨਾਂ ਨੇ ਪਾਰਟੀ ਚੇਂਜ ਕਰ ਲਈ ਹੈ, ਕੀ ਕਹੋਗੇ ਇਸ ਬਾਰੇ?
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਅੱਜ ਤੁਹਾਡੇ ਨਾਲ ਜੋ ਅਸੀਂ ਗੱਲ ਸਾਂਝੀ ਕਰਨਾ ਚਾਹੁੰਦੇ ਹਾਂ, ਔਰ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮੌਸਮੀ ਡੱਡੂ, ਬਰਸਾਤੀ ਡੱਡੂ ਛਾਲਾਂ ਮਾਰ ਰਹੇ ਨੇ। ਕੋਈ ਕਿਸੇ ਪਾਰਟੀ ਵਿੱਚ ਜਾ ਰਿਹਾ, ਕੋਈ ਕਿਸੇ ਪਾਰਟੀ ਵਿੱਚ ਜਾ ਰਿਹਾ, ਆਪਣੀਆਂ ਮਾਂ ਪਾਰਟੀਆਂ ਨੂੰ ਛੱਡ ਕੇ ਉਹ ਆਸੇ-ਪਾਸੇ ਭਟਕ ਰਹੇ ਨੇ। ਔਰ ਜੋ ਬੀਐਸਪੀ ਪਾਰਟੀ ਦੇ ਜੋ ਉਮੀਦਵਾਰ ਰਾਕੇਸ਼ ਕੁਮਾਰ ਸੁਮਨ ਜੀ, ਜਿਨ੍ਹਾਂ ਨਾਲ ਸਮੂਹ ਬਹੁਜਨ ਸਮਾਜ ਇਹ ਆਸ ਰੱਖਦਾ ਸੀਗਾ ਕਿ ਬਹੁਜਨ ਸਮਾਜ ਦੀ ਇਹ ਪਾਰਟੀ ਆ, ਵੀ ਇਹ ਬੰਦੇ ਸਟੈਂਡ ਵਾਲੇ ਬੰਦੇ ਨੇ, ਪਰ ਇਹਨਾਂ ਨੇ ਵੀ ਆਪਣਾ ਅੱਜ ਸਟੈਂਡ ਗਵਾ ਲਿਆ ਔਰ ਇਹਨਾਂ ਨੇ ਵੀ ਛਾਲ ਮਾਰ ਕੇ ਆਮ ਆਦਮੀ ਪਾਰਟੀ ਵਿੱਚ ਜਾ ਕੇ ਭਗਵੰਤ ਮਾਨ ਤੋਂ ਇਹਨਾਂ ਨੇ ਆਪਣਾ ਸਰੋਪਾ ਪਵਾ ਕੇ ਉਹਨਾਂ ਨੂੰ ਉਹਨਾਂ ਦੇ ਇਹ ਅਧੀਨ ਉਹਨਾਂ ਦੇ ਗੁਲਾਮ ਬਣ ਗਏ। ਔਰ ਇਹਨਾਂ ਨੇ ਵੀ ਦੱਸ ਦਿੱਤਾ ਵੀ ਸਮਾਜ ਦੇ ਵਿੱਚ ਕੁਛ ਇੱਦਾਂ ਦੇ ਅਨਸਰ ਵੀ ਹੈਗੇ ਆ ਜਿਹੜੇ ਦਲ ਬਦਲੂ ਨੀਤੀ ਨੂੰ ਲੈ ਕੇ, ਆਪਣੇ ਸਵਾਰਥ ਨੂੰ ਲੈ ਕੇ ਕਿਤੇ ਪਾਸੇ ਵੀ ਛਾਲ ਮਾਰ ਸਕਦੇ ਆ। ਔਰ ਅਸੀਂ ਲਗਾਤਾਰ ਅਪੀਲ ਕਰ ਰਹੇ ਹਾਂ ਬੀਐਸਪੀ ਪਾਰਟੀ ਨੂੰ, ਬੀਐਸਪੀ ਪਾਰਟੀ ਦੇ ਵਰਕਰਾਂ ਨੂੰ ਕਿ ਦੇਖੋ, ਹੁਸ਼ਿਆਰਪੁਰ ਤੋਂ ਬਾਬਾ ਸਾਹਿਬ ਅੰਬੇਦਕਰ ਜੀ ਦੇ ਪੋਤੇ ਭੀਮ ਰਾਓ ਜਸ਼ਵੰਤ ਅੰਬੇਦਕਰ ਜੀ, ਉਹ ਇੱਥੋਂ ਇਲੈਕਸ਼ਨ ਲੜ ਰਹੇ ਨੇ ਅਤੇ ਬੀਐਸਪੀ ਪਾਰਟੀ ਨੂੰ ਇਹ ਸੀਟ ਛੱਡ ਦੇਣੀ ਚਾਹੀਦੀ ਆ ਉਹਨਾਂ ਕਰਕੇ। ਔਰ ਅਸੀਂ ਇਹ ਸਮੂਹ ਪਾਰਟੀਆਂ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਸਾਹਿਬ ਅੰਬੇਦਕਰ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਸੰਵਿਧਾਨ ਦੀ ਬਦੌਲਤ, ਅੱਜ ਉਹਨਾਂ ਦੀ ਬਦੌਲਤ ਅਸੀਂ ਸਾਰੇ ਨਿੱਘ ਮਾਣ ਰਹੇ ਨੇ, ਸਾਰੀਆਂ ਆਜ਼ਾਦੀਆਂ ਮਾਣ ਰਹੇ ਨੇ, ਪਰ ਬਾਬਾ ਸਾਹਿਬ ਦੇ ਜੋ ਖੂਨ ਦੇ ਵਿੱਚੋਂ ਉਹਨਾਂ ਦੇ ਪੋਤਾ ਜੀ ਜੋ ਐਮਪੀ ਇਲੈਕਸ਼ਨ ਹੁਸ਼ਿਆਰਪੁਰ ਤੋਂ ਖੜ੍ਹੇ ਨੇ, ਉਹਨਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ, ਉਹਨਾਂ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਪਾਰਟੀਆਂ ਨੂੰ ਇਹ ਟਿਕਟ ਛੱਡਣੀ ਚਾਹੀਦੀ ਹੈ ਇੱਥੋਂ ਔਰ ਉਹਨਾਂ ਨੂੰ ਸਰਬਸੰਮਤੀ ਨਾਲ ਜਿਤਾਉਣਾ ਚਾਹੀਦਾ। ਅਤੇ ਅੱਜ ਬੀਐਸਪੀ ਪਾਰਟੀ ਨੇ ਵੀ, ਉਹਦੇ ਵਰਕਰ ਨੇ ਵੀ ਛਾਲ ਮਾਰ ਦਿੱਤੀ, ਉਹਨੇ ਵੀ ਆਮ ਆਦਮੀ ਪਾਰਟੀ ਦਾ ਝੋਲਾ ਫੜ ਲਿਆ ਜਾ ਕੇ। ਔਰ ਅਸੀਂ ਲੋਕਾਂ ਅੱਗੇ ਇਹੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਬਹੁਮਤ ਨਾਲ ਬਾਬਾ ਸਾਹਿਬ ਅੰਬੇਦਕਰ ਜੀ ਦੇ ਪੋਤਾ ਜੀ ਭੀਮ ਰਾਓ ਜਸ਼ਵੰਤ ਅੰਬੇਦਕਰ ਜੀ ਜੋ ਆਪਣੀ ਪਾਰਟੀ ਗਲੋਬਲ ਰਿਪਬਲਿਕ ਪਾਰਟੀ ਤੋਂ ਲੜ ਰਹੇ ਨੇ, ਉਹਨਾਂ ਦਾ ਸਾਥ ਦਿਓ ਔਰ ਉਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਬਾਬਾ ਸਾਹਿਬ ਦਾ ਜੋ ਸਾਡੇ ਸਿਰ 'ਤੇ ਕਰਜ਼ਾ ਆ, ਉਹ ਥੋੜ੍ਹਾ ਆਪਾਂ ਹਲਕਾ ਆਪਣਾ ਯੋਗਦਾਨ ਉਹਦੇ ਵਿੱਚ ਦੇ ਸਕੀਏ। ਅਤੇ ਸਾਰੇ ਸਮਾਜ ਨੂੰ ਅਪੀਲ ਆ, ਸਮੂਹ ਵਰਗ ਨੂੰ ਅਪੀਲ ਆ ਕਿ ਗਲੋਬਲ ਰਿਪਬਲਿਕ ਪਾਰਟੀ ਤੋਂ ਜੋ ਉਮੀਦਵਾਰ ਬਾਬਾ ਸਾਹਿਬ ਅੰਬੇਦਕਰ ਦੇ ਪੋਤਾ ਜੀ ਭੀਮ ਰਾਓ ਜਸ਼ਵੰਤ, ਉਹਨਾਂ ਨੂੰ ਹੁਸ਼ਿਆਰਪੁਰ ਤੋਂ ਐਮਪੀ ਲੋਕ ਸਭਾ ਜਿਤਾ ਕੇ ਵੱਧ ਵੱਧ ਤੋਂ ਵੱਧ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਿਆ ਭੇਜਿਆ ਜਾਵੇ। ਅਤੇ ਸਾਰੇ ਸਤਿਕਾਰਯੋਗ ਸਾਥੀ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਣ ਕਿ ਮੌਕੇ 'ਤੇ ਕੋਈ ਵੀ ਤੁਹਾਡਾ ਜਿਹਤੇ ਤੁਹਾਨੂੰ ਯਕੀਨ ਆ, ਵਿਸ਼ਵਾਸ ਆ, ਉਹ ਅੱਜ ਦੇ ਸਮੇਂ ਵਿੱਚ ਛਾਲਾਂ ਮਾਰ ਰਿਹਾ ਔਰ ਤੁਹਾਨੂੰ ਧੋਖਾ ਦੇ ਰਿਹਾ। ਪਰ ਜੋ ਬਾਬਾ ਸਾਹਿਬ ਦੇ ਖੂਨ ਵਿੱਚੋਂ ਸਾਡੇ ਕੋਲ ਉਹਨਾਂ ਦੀ ਪੀੜ੍ਹੀ ਸਾਡੇ ਕੋਲ ਅੱਜ ਚੱਲ ਕੇ ਹੁਸ਼ਿਆਰਪੁਰ ਆਈ ਆ, ਆ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਜੋ ਇਤਿਹਾਸ ਰਿਪਬਲਿਕ ਪਾਰਟੀ ਦਾ ਪਹਿਲਾਂ ਚੱਲਦਾ ਸੀਗਾ ਉਹ ਫਿਰ ਤੋਂ ਦੁਹਰਾਈਏ, ਕਿਉਂਕਿ ਰਿਪਬਲਿਕ ਪਾਰਟੀ ਦੇ ਇੱਥੇ ਐਮ ਐਲ ਏ, ਐਮ ਪੀ ਬਣੇ ਸੀਗੇ। ਉਸ ਇਤਿਹਾਸ ਨੂੰ ਆਪਾਂ ਦਰਸਾ ਕੇ, ਫਿਰ ਤੋਂ ਦੁਹਰਾ ਕੇ ਅਤੇ ਆਪਾਂ ਸਮਾਜ ਦੇ ਵਿੱਚ ਬਹੁਤ ਬਹੁਮਤ ਨਾਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੋਤਾ ਜੀ ਜਸ਼ਵੰਤ ਅੰਬੇਦਕਰ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜੀਏ। ਜੈ ਭੀਮ, ਜੈ ਭਾਰਤ।